ਬਹੁਤ ਮੁਸ਼ਕਲ ਦਾ ਦੌਰ ਚੱਲ ਰਿਹਾ ਹੈ, ਬਹੁਤ ਮੁਸ਼ਕਲ ਦੀ ਘੜੀ ਹੈ ਕਿ ਪੰਜਾਬ ਦੇ ਜਿੰਨੇ ਵੀ ਇਲਾਕੇ ਦਰਿਆਵਾਂ ਦੇ ਨਾਲ ਲੱਗ ਰਹੇ ਆ, ਸਾਰੇ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਚੁੱਕੇ ਆ। ਤੇ ਇਹ ਨਹੀਂ ਹੈਗਾ ਕਿ ਅਚਾਨਕ ਹੀ ਹੜ੍ਹ ਰਾਤ ਹੀ ਆ ਗਿਆ ਜਾਂ ਪਰਸੋਂ ਹੀ ਆ ਗਿਆ। ਪਤਾ ਲੱਗ ਰਿਹਾ ਸੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣ ਚੁੱਕੀ ਹੈ, ਹੜ੍ਹ ਆਉਣਗੇ, ਪਰ ਪੰਜਾਬ ਸਰਕਾਰ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਇਹ ਉਹ ਮੁੱਖ ਮੰਤਰੀ ਹੈ ਜਿਹੜਾ ਇਹ ਕਹਿੰਦਾ ਹੁੰਦਾ ਸੀਗਾ ਕਿ ਪਹਿਲਾਂ ਸਫਾਈਆਂ ਹੋ ਜਾਣੀਆਂ ਚਾਹੀਦੀਆਂ ਜੀ, ਇੱਦਾਂ ਹੜ੍ਹ ਕਿਵੇਂ ਆਉਂਦੇ ਆ, ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਇਹਨਾਂ ਨੇ ਤਾਂ ਹੜ੍ਹ ਸਿਰ ਤੇ ਆਇਆਂ ਤੋਂ ਧਿਆਨ ਨਹੀਂ ਦਿੱਤਾ। ਇੰਨਾ ਪਾਣੀ ਆ ਗਿਆ ਚਾਰ ਚੁਫੇਰੇ, ਇੱਥੋਂ ਤੱਕ ਕਿ ਜਿਹੜਾ ਮੁੱਖ ਮੰਤਰੀ ਹੈ ਮਹਾਰਾਜਾ ਸਤੌਜ, ਉਹਦਾ ਆਪਦਾ ਪਿੰਡ ਡੁੱਬ ਚੁੱਕਿਆ ਹੈ। ਚਾਰ ਚੁਫੇਰਿਓਂ ਸਾਰੇ ਉਹਦੇ ਸੰਪਰਕ ਟੁੱਟੇ ਹੋਏ ਆ ਪਿੰਡ ਦੇ। ਆਪਦਾ ਪਿੰਡ ਨਹੀਂ ਬਚਾ ਸਕਿਆ, ਆਪਦੇ ਪਿੰਡ ਦੇ ਕੋਈ ਸਫਾਈਆਂ ਨਹੀਂ ਕਰਾ ਸਕਿਆ, ਉੱਥੇ ਕੋਈ ਅਗਾਊਂ ਪ੍ਰਬੰਧ ਨਹੀਂ। ਤੇ ਅੱਜ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਸੰਭਾਲ ਲਓ, ਪੰਜਾਬ ਰੁੜ੍ਹਿਆ ਜਾਂਦਾ ਹੈ, ਕੋਈ ਜੰਗੀ ਪੱਧਰ ਤੇ ਪ੍ਰਬੰਧ ਕਰੋ। ਤੁਸੀਂ ਉੱਥੇ ਬੇੜੀ ਤੱਕ ਨਹੀਂ ਦੇ ਸਕੇ, ਕੋਈ ਬੇੜੀਆਂ ਨਹੀਂ ਹੈਗੀਆਂ ਲੋਕਾਂ ਨੂੰ ਕੱਢਣ ਵਾਸਤੇ, ਕੋਈ ਤਰਪਾਲਾਂ ਦੇ ਪ੍ਰਬੰਧ ਨਹੀਂ। ਮੰਤਰੀ ਤੁਹਾਡੇ ਦੁਕਾਨਾਂ ਵਾਲਿਆਂ ਨੂੰ ਕਹਿੰਦੇ ਫਿਰਦੇ ਆ ਬਈ ਤੁਸੀਂ ਮਹਿੰਗਾ ਨਾ ਲਾਇਓ, ਤੁਸੀਂ ਐਂ ਨਾ ਕਰਿਓ, ਤੇ ਤੁਹਾਡਾ ਨਹੀਂ ਜ਼ਿੰਮੇਵਾਰੀ ਬਣਦੀ ਵੀ ਤੁਸੀਂ ਕੋਈ ਰਾਸ਼ਨ ਦੇ ਪ੍ਰਬੰਧ ਕਰੋ, ਤੁਸੀਂ ਕੋਈ ਤਰਪਾਲਾਂ ਦੇ ਪ੍ਰਬੰਧ ਕਰੋ, ਲੋਕਾਂ ਵਾਸਤੇ ਕੈਂਪ ਲਾਓ, ਕੋਈ ਜੰਗੀ ਪੱਧਰ ਤੇ ਕੰਮ ਹੋਣ? ਤੇ ਇਹ ਨਲਾਇਕ ਨਿਕੰਮੀ ਸਰਕਾਰ ਤੋਂ ਤਾਂ ਕੋਈ ਆਸ ਕੀਤੀ ਨਹੀਂ ਜਾ ਸਕਦੀ, ਜ਼ਿੰਮੇਵਾਰੀ ਤਾਂ ਇਹਨਾਂ ਦੀ ਹੈ। ਪਰ ਫਿਰ ਵੀ ਲੋਕ ਕਿੰਨੇ ਦਿਨਾਂ ਤੋਂ ਬੰਨਾਂ ਤੇ ਵੀ ਆਪ ਬੈਠੇ ਹੋਏ ਆ, ਆਪਦੇ ਪ੍ਰਬੰਧ ਵੀ ਆਪ ਕਰ ਰਹੇ ਆ। ਤੇ ਪੰਜਾਬ ਦੇ ਲੋਕਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਜਿਹੜਾ ਹੈਗਾ ਇਹਨਾਂ ਤੋਂ ਆਸਾਂ ਛੱਡ ਕੇ ਆਪਦੇ ਭੈਣ ਭਰਾਵਾਂ ਦੀ ਆਪ ਬਾਂਹ ਫੜੀਏ।